ਸਤਿ ਸ੍ਰੀ ਅਕਾਲ ਬਾਈ ਸਾਰਿਆਂ ਦੇ, ਕੀ ਹਾਲ ਚਾਲ ਹੈ? ਮਹੀਨਾ ਪਹਿਲਾਂ ਇੱਕ ਆਪਾਂ ਵੀਡੀਓ ਪਾਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਯਾਰ ਵੀ ਪਟਿਆਲੇ ਜ਼ਿਲ੍ਹੇ ਦਾ ਮੁੰਡਾ ਸੀਗਾ ਜਿਹਦੇ ਨਾਲ 6.5 ਲੱਖ ਰੁਪਏ ਦੀ ਠੱਗੀ ਵੱਜ ਗਈ ਸੀ। ਜਿਹੜਾ ਮੁੰਡਾ ਠੱਗ ਸੀਗਾ ਉਹ ਨਿਊਜ਼ੀਲੈਂਡ ਦੇ ਵਿੱਚ ਸੀ, ਠੀਕ ਹੈ। ਉਹ ਇਸ ਟਾਈਮ ਹੁਣ ਫਿਜੀ ਦੇ ਵਿੱਚ ਰਹਿ ਰਿਹਾ, ਉਹਦਾ ਪਤਾ ਟਿਕਾਣਾ ਪਤਾ ਕਰ ਲਿਆ, ਸਾਰੀ ਗੱਲਬਾਤ ਤੈਅ ਹੋ ਗਈ ਸੀ, ਜੋ ਵੀ ਹੈ। ਚਲੋ ਵੈਸੇ ਕੇਸ ਇਹ ਭਾਨੇ ਦਾ ਹੈ, ਚਲੋ ਆਪਣੇ ਨਾਲ ਬੰਦੇ ਨੇ ਗੱਲਬਾਤ ਕੀਤੀ ਤੇ ਚਲੋ ਉਹਦਾ 2,95,000 ਰੁਪਈਆ ਜਿਹੜਾ ਵਾਪਸ ਆ ਗਿਆ। ਬਾਕੀ ਰਹਿ ਗਿਆ ਜਿਹੜੀ ਰਹਿੰਦੀ ਰਕਮ ਹੈ, ਉਹ ਥੋੜ੍ਹਾ ਜਿਹਾ ਬੰਦਾ ਟਾਲ ਮਟੋਲ ਕਰ ਰਿਹਾ ਹਜੇ। ਉਹ ਜਿਵੇਂ ਜਿਵੇਂ ਭਰਾ ਨੂੰ ਕਿਹਾ ਵੀ ਤੂੰ ਐਵੇਂ ਐਵੇਂ ਕਰ, ਤੇ ਚਲੋ ਉਹਦੇ 3 ਕੁ ਲੱਖ ਦੇ ਆਸ-ਪਾਸ ਚਲੋ ਨਿਕਲੇ ਪੈਸੇ। ਉਮੀਦ ਕਰਦੇ ਹਾਂ ਬਈ ਦੂਜੇ ਪੈਸੇ ਵੀ ਉਹਦੇ ਕਢਾਵਾਂਗੇ, ਠੀਕ ਹੈ, ਕੋਸ਼ਿਸ਼ ਜਾਰੀ ਹੈ। ਤੇ ਅਗਲੀ ਗੱਲ ਉਹਦੇ ਮੂੰਹੋਂ ਮੁੰਡੇ ਦੇ ਗੱਲਾਂ ਸੁਣੋ, ਕੀ ਕਹਿੰਦਾ ਉਹ, ਕਿੰਨੇ ਨਿਕਲੇ, ਉਹ ਤੁਹਾਨੂੰ ਸਾਰਾ ਦੱਸੂਗਾ, ਠੀਕ ਹੈ।
ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ, ਅੱਜ ਕੁਝ ਕੁ ਸਾਲਾਂ ਤੋਂ ਬਾਹਰ ਰਿਹਾ। ਇਹਨੇ ਮੇਰੇ ਨਾਲ 6.5 ਲੱਖ ਰੁਪਏ ਦਾ ਫੇਕ ਵਰਕ ਵੀਜ਼ਾ ਦੇ ਨਾਂ 'ਤੇ ਫਰਾਡ ਕੀਤਾ। ਬਹੁਤ ਤਕੜਾ ਸਕੈਮਰ ਹੈ ਇਹ। 51,000 ਰੁਪਈਆ ਇਹਨੂੰ ਮੈਂ 16 ਮਾਰਚ ਨੂੰ ਅੰਬੈਸੀ ਫੀਸ ਵਜੋਂ ਭੇਜ ਦਾਂਗਾ। ਆਹ ਇਹਨੇ ਸਕੈਨਰ ਭੇਜਿਆ ਸੀਗਾ ਤੇ ਆਹ ਫੇਕ ਵਰਕ ਵੀਜ਼ਾ ਭੇਜਦਾ ਮੈਨੂੰ 10 ਅਪ੍ਰੈਲ ਨੂੰ, ਕਹਿੰਦਾ ਵੀ ਤੇਰਾ ਵਰਕ ਵੀਜ਼ਾ ਆ ਗਿਆ। ਪੂਰਾ ਐਨ ਬਣਾ ਕੇ ਆ ਇਹਨੇ ਆਪਦਾ ਕੋਈ ਕਾਰਡ ਜਿਹਾ ਭੇਜਿਆ। ਆ ਇਹਨੇ ਬੈਂਕ ਭੇਜਿਆ, ਆਹ ਅਕਾਊਂਟ ਦੇ ਵਿੱਚ ਮੈਂ 6 ਲੱਖ ਰੁਪਇਆ ਪਾਇਆ। ਆ ਇਹਨੇ ਲਾਇਸੈਂਸ ਭੇਜਿਆ। ਆਹ ਦੇਖੋ ਬਾਬੇ, 11,734 ਨਿਊਜ਼ੀਲੈਂਡ ਡਾਲਰ। ਆਹ ਫੇਕ ਟਿਕਟ ਭੇਜੀ ਹੈ ਠੱਗ ਨੇ। ਆਹ ਸਭ ਕੁਝ ਬੈਂਕ 'ਚ ਲਾਇਆ ਇਹਦਾ। ਆਹ ਇਹਨੇ ਜਾਅਲੀ ਕੰਪਨੀ ਦਿਖਾਈ ਕੋਈ ਆਪਦੀ। ਆਹ 6 ਲੱਖ ਰੁਪਈਆ ਇਹਨੂੰ ਭੇਜਿਆ ਮੈਨੇ। ਬਹੁਤ ਵੱਡਾ ਠੱਗ ਹੈ। ਇਹਨੇ ਮੈਨੂੰ 2,95,000 ਵਾਪਸ ਪਾਤਾ ਇਹਦੇ ਘਰੇ ਜਾਣ ਤੋਂ ਬਾਅਦ, ਬਾਕੀ ਨਹੀਂ ਪਾ ਰਿਹਾ। ਆਹ ਦੇਖੋ, ਇਹਨੇ ਮੈਨੂੰ ਉਦੋਂ ਮੈਸੇਜ ਕੀਤਾ ਸੀ ਜਦੋਂ ਮੈਂ।